ਜਦੋਂ ਕਿਸੇ ਅਹੁਦੇ 'ਤੇ ਔਰਤ ਪਹੁੰਚਦੀ ਏ ਤੇ ਉਦੋਂ ਬਹੁਤ ਕੁਛ ਉਹ ਨਜ਼ਰ ਅੰਦਾਜ਼ ਵੀ ਕਰਦੀ ਜੇ। ਮੈਂ ਇਹੋ ਜਿਹੀਆਂ ਚੀਜ਼ਾਂ ਵਾਪਰਦੀਆਂ ਦੇਖੀਆਂ ਨੇ ਜਿੱਥੇ ਔਰਤ ਨੇ ਜੋ ਆਪਣੇ ਅਹੁਦੇ ਦਾ ਦੁ ਯਾਨੀ ਅਹੁਦੇ ਦੀ ਦੁਰਵਰਤੋਂ ਵੀ ਕੀਤੀ, ਉਹਨੇ ਦੇਖਿਆ ਦੂਸਰੀ ਔਰਤ ਨਾਲ ਹੁੰਦਾ ਵੀ ਕੁਛ ਮਾੜਾ, ਅਤੇ ਫਿਰ ਵੀ ਉਹ ਆਪਣਾ ਮੂੰਹ ਬੰਦ ਕਰਕੇ ਬੈਠੀ ਰਹੀ ਕਿ ਮੇਰਾ ਅਹੁਦਾ ਇਹ ਬਰਕਰਾਰ ਰਵੇ। ਇਹ ਮੈਂ ਇੱਕ ਛੋਟੀ ਜਿਹੀ ਉਦਾਹਰਨ ਤੁਹਾਨੂੰ ਦਿੰਦੀ ਹਾਂ। ਕੈਨੇਡਾ ਦੀ ਇੱਕ ਮੰਤਰੀ, ਔਰਤ ਮੰਤਰੀ, ਜਿਹਦੇ ਨਾਲ ਮੈਨੂੰ ਗੱਲ ਕਰਨ ਦਾ ਮੌਕਾ ਮਿਲਿਆ ਸੀ, ਮੈਂ ਅੱਗੇ ਵੀ ਆਪਾਂ ਇੱਕ ਜ਼ਿਕਰ ਕੀਤਾ ਸੀ, ਇਸ ਲਈ ਦੁਹਰਾਉਣ ਦੀ ਲੋੜ ਪਈ ਕਿ ਉਹ ਵੀ ਆਪਣੇ ਘਰ ਵਿੱਚ ਘਰੇਲੂ ਹਿੰਸਾ ਦਾ ਸ਼ਿਕਾਰ ਸੀ, ਪਰ ਉਹ ਬੋਲੀ ਨਹੀਂ। ਮੈਨੂੰ ਵੀ ਅਜੀਬ ਲੱਗਿਆ ਕਿਉਂਕਿ ਮੈਨੂੰ ਜਾਪਦਾ ਸੀ ਉਹ ਔਰਤਾਂ ਕੁਛ ਜ਼ਿਆਦਾ ਅਗਾਂਹ ਵਧੂ ਨੇ। ਹੁਣ ਉਹਦਾ ਮਕਸਦ ਕੀ ਸੀ ਇਸ ਚੀਜ਼ ਦਾ ਕਿ ਮੈਂ ਸਿਆ ਤਾਂ ਕਿਉਂਕਿ ਸਾਡਾ ਜੋ ਸਮਾਜ ਹੈ ਉਹਦੇ ਵਿੱਚ ਜੇ ਔਰਤ ਇਸ ਤਰੀਕੇ ਦੀ ਗੱਲ ਅੱਗੇ ਲੈ ਆਈ ਤਾਂ ਉਹਦੇ ਕੋਲੋਂ ਉਹਦਾ ਰੁਤਬਾ ਖੁੱਸ ਜਾਂਦਾ, ਉਹਦੀ ਕੁਰਸੀ ਖੁੱਸ ਜਾਂਦੀ ਹੈ, ਲੋਕ ਉਹਨੂੰ ਕਮਜ਼ੋਰ ਮੰਨਣ ਲੱਗ ਜਾਂਦੇ ਨੇ ਕਿ ਅੱਛਾ ਇਹ ਆਪ ਹੀ ਇੰਨੀ ਕਮਜ਼ੋਰ ਸੀ, ਸੋ ਉਹ ਇੰਨੀਆਂ ਕੁ ਚੀਜ਼ਾਂ ਜਰ ਜਾਂਦੀਆਂ ਨੇ। ਹੁਣ ਮੈਂ ਬਿਲਕੁਲ ਇਸੇ ਤਰੀਕੇ ਹੀ ਤੁਹਾਨੂੰ ਲਿਆਉਂਦੀ ਹਾਂ ਕਿ ਇਸ ਅਹੁਦੇ 'ਤੇ ਜਦੋਂ ਕੋਈ ਬੋਲਦਾ ਜੇ, ਉਹ ਔਰਤ ਹੋ ਸਕਦਾ ਬਹੁਤ ਸਾਰੀਆਂ ਹੋਰ ਔਰਤਾਂ ਨਾਲ ਅਜਿਹਾ ਹੁੰਦਾ ਵਾਪਰਦਾ ਦੇਖਦੀ ਰਹੀ ਹੋਵੇ ਅਤੇ ਮੂੰਹ ਬੰਦ ਹੋਵੇ, ਜਾਂ ਆਪ ਬਹੁਤ ਸਾਰੀਆਂ ਔਰਤਾਂ ਜਦੋਂ ਇਸ ਤਰ੍ਹਾਂ ਦੇ ਅਹੁਦਿਆਂ 'ਤੇ ਜਾਂਦੀਆਂ ਨੇ, ਦੇਖੋ ਕੁਰਸੀ ਹਰ ਕਿਸੇ ਲਈ ਧੌਣ 'ਚ ਕਿੱਲਾ ਗੱਡਦੀ ਏ। ਮੈਨੂੰ ਲੱਗਦਾ ਕਿ ਮੈਂ ਜਾਂ ਤੁਸੀਂ, ਸਾਡੇ 'ਚੋਂ ਵੀ ਕੋਈ ਬਹਿ ਜਾਵੇ ਤਾਂ ਸ਼ਾਇਦ ਬਹੁਤ ਔਖਾ ਹੁੰਦਾ ਜੇ ਸਿਰ ਨੂੰ ਆਪਣੇ ਨੂੰ ਕਾਬੂ 'ਚ ਰੱਖਣਾ, ਕਿਉਂਕਿ ਉਹ ਜਿਹੜਾ ਸੀਟ ਦਾ ਜਿਹੜਾ ਹੁੰਦਾ ਜੇ ਨਾ ਥੋੜ੍ਹਾ ਜਿਹਾ ਕੁਰਸੀ ਦਾ ਜੋ ਰੋਹਬ ਏ, ਉਹ ਬਹੁਤ ਕੁਛ ਤੁਹਾਨੂੰ ਊਟ ਪਟਾਂਗ ਕਰਨ ਲਈ ਮਜਬੂਰ ਕਰ ਦਿੰਦਾ ਜੇ। ਸੋ ਉਹੀ ਕੁਛ ਜੇ ਜਿੱਥੇ ਤੁਸੀਂ ਆਪਣੀ ਜ਼ਬਾਨ 'ਤੇ ਕਾਬੂ ਰੱਖਣਾ ਬਹੁਤ ਔਖਾ ਹੋ ਜਾਂਦਾ ਜੇ। ਆਪਾਂ ਕਹਿੰਦੇ ਹਾਂ ਕਿ ਹਰ ਕਿਸੇ ਨੂੰ ਹੱਕ ਏ ਜੋ ਮਰਜ਼ੀ ਬੋਲ ਸਕੇ, ਪਰ ਕੁਛ ਅਹੁਦੇ ਹੁੰਦੇ ਨੇ ਜਿਨ੍ਹਾਂ ਦੀ ਮਰਿਆਦਾ ਕੁਛ ਵੱਖ ਹੁੰਦੀ ਜੇ। ਜਦੋਂ ਤੁਸੀਂ ਇੱਕ ਪਬਲਿਕ ਫਿਗਰ ਹੋਵੋ ਤਾਂ ਤੁਸੀਂ ਸ਼ਬਦਾਵਲੀ ਬਹੁਤ ਚੁਣ ਕੇ ਬੋਲਣੀ ਤੁਹਾਨੂੰ ਪੈਂਦੀ ਜੇ, ਕਿਉਂਕਿ ਤੁਹਾਡੇ ਅਸਰ ਰਸੂਖ ਹੇਠਾਂ ਬਹੁਤ ਸਾਰੇ ਹੋਰ ਲੋਕ ਤੁਰਦੇ ਨੇ। ਸੋ ਜਦੋਂ ਕੋਈ, ਮੈਂ ਇੱਕ ਸਵਾਤੀ ਦੀ ਨਹੀਂ ਗੱਲ ਕਰ ਰਹੀ, ਮੈਂ ਗੱਲ ਕਰ ਰਹੀ ਹਾਂ ਕਿ ਕੋਈ ਇੱਕ ਰਾਜ ਸਭਾ ਮੈਂਬਰ ਕਿਸੇ ਇੱਕ ਪਾਰਟੀ 'ਚੋਂ ਪਹੁੰਚੀ ਹੋਵੇ ਜਿਸ ਨੂੰ ਕਿਸੇ ਨੇ, ਕਿਉਂਕਿ ਮੈਂ ਇੱਕ ਹੇਮਾ ਮਾਲਿਨੀ ਜੀ ਦੀ ਵੀ ਇੱਕ ਸੁਣੀ ਸੀ ਕਲਿੱਪ ਜਿਸ 'ਚ ਉਹਨੇ ਕਿਹਾ ਕਿ ਮੇਰੀ ਤਾਂ ਜਿਸ ਨਜ਼ਰ ਨਾਲ ਦੇਖਿਆ ਜਾਂਦਾ ਉਸ ਥਾਂ 'ਤੇ ਬੈਠੀ ਨੂੰ, ਉਹ ਵੀ ਇੱਕ ਕਿਸਮ ਦਾ ਬਲਾਤਕਾਰ ਹੀ ਹੁੰਦਾ। ਯਾਨੀ ਕਹਿਣ ਦਾ ਭਾਵ ਹੈ ਕਿ ਇਹੋ ਜਿਹੀਆਂ ਚੀਜ਼ਾਂ ਹੋ ਸਕਦੀਆਂ ਨੇ, ਬਹੁਤ ਕੁਛ ਇਹਨੇ ਨਾ ਕੀਤੀਆਂ ਹੋਣ ਜਾਂ ਜੋ ਵੀ ਇਸ ਅਹੁਦੇ 'ਤੇ ਹੋਣ, ਜਾਂ ਆਪਣੇ ਸਾਹਮਣੇ ਹੁੰਦੀਆਂ ਵੇਖਦੀਆਂ ਵੇਖੀਆਂ ਹੋਣ, ਜਾਂ ਆਪ ਕਿਸੇ ਨਾਲ ਅਨਿਆਂ ਕੀਤਾ ਹੋਵੇ, ਇਹ ਸਾਰੀਆਂ ਚੀਜ਼ਾਂ ਸਭ ਕੁਝ ਜਾਇਜ਼ ਕਰਾਰ ਦਿੱਤਾ ਜਾਂਦਾ। ਜਦੋਂ
ਇੱਕ ਪਾਸੇ ਤੁਸੀਂ ਪਾਰਲੀਮੈਂਟ ਦੀ ਗੱਲ ਕੀਤੀ ਹੈ ਕਿ ਪਾਰਲੀਮੈਂਟ ਮੈਂਬਰਾਂ ਤੱਕ ਇਸ ਤਰ੍ਹਾਂ ਦੀਆਂ ਨਜ਼ਰਾਂ ਨਾਲ ਦੇਖਿਆ ਜਾਂਦਾ ਹੈ, ਕਈ ਥਾਂ ਤੇ ਔਰਤਾਂ ਗਲਤ ਹੋ ਸਕਦੀਆਂ, ਕਈ ਥਾਵਾਂ ਦੇ ਉੱਤੇ ਮਰਦ। ਇੱਥੋਂ ਤੱਕ ਕਿ ਦੇਖਿਆ ਗਿਆ ਆਪਣੇ ਰੁਝਾਨਾਂ ਦੇ ਵਿੱਚ, ਚਾਹੇ ਪੰਜਾਬ ਦੀ ਗੱਲ ਕਰੀਏ ਜਾਂ ਹੋਰਨਾਂ ਸੂਬਿਆਂ ਦੀ, ਪਿੰਡ ਦੀ ਪੰਚਾਇਤ ਸਰਪੰਚ ਚੁਣਿਆ ਹੁੰਦਾ, ਉਹ ਹੁੰਦੀ ਬੀਬੀ ਹੈ ਰਿਜ਼ਰਵ ਸੀਟ ਤੇ, ਮੋਹਰਾਂ ਉੱਥੇ ਸਾਰਾ ਦਿਨ ਬੰਦਾ ਲਾਈ ਜਾਂਦਾ।
ਬਿਲਕੁਲ। ਸੋ ਇਹ ਇਹ ਹਰ ਥਾਂ ਤੇ ਜੇ ਤੁਸੀਂ ਕਿਸੇ ਹੀ ਉੱਚੇ ਤੋਂ ਉੱਚੇ ਅਹੁਦੇ ਤੇ ਵੀ ਤੁਰ ਜਾਓ ਨਾ, ਤੁਹਾਨੂੰ ਦਿਖੇਗਾ ਕਿ ਉਹਨਾਂ ਦੇ ਯਾਨੀ ਜੀਵਨ ਸਾਥੀ, ਭਾਵੇਂ ਉਹਨਾਂ ਦਾ ਕੋਈ ਭਤੀਜਾ, ਭਣੇਵਾਂ, ਕੋਈ ਵੀ ਤੁਸੀਂ ਦੇਖੋਗੇ, ਉਹ ਪਾਵਰ ਸਗੋਂ ਥੋੜ੍ਹੀ ਦੁੱਗਣੀ ਜਾਂ ਚੌਗਣੀ ਕਰਕੇ ਮੰਨਦੇ ਨੇ ਅਤੇ ਔਰਤ ਨੂੰ ਘਰ ਵਿੱਚ ਉਹ ਰੁਤਬਾ ਜ਼ਿਆਦਾਤਰ ਹਾਸਲ ਨਹੀਂ ਹੁੰਦਾ।
ਹੂੰ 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 ਹੂੰ
ਮੈਂ ਨਾਮ ਨਹੀਂ ਲੈਂਦੀ, ਪਰ ਸਾਡੇ ਆਮ ਆਦਮੀ ਪਾਰਟੀ ਦੇ ਇੱਕ ਐਮ ਐਲ ਏ ਔਰਤ, ਜੋ ਤਗੜਾ ਨਾਮ ਜਿਨ੍ਹਾਂ ਦਾ ਸੀ, ਉਹਨਾਂ ਦੇ ਉੱਤੇ ਵੀ ਉਹਨਾਂ ਦੇ ਪਤੀ ਵੱਲੋਂ ਹੱਥ ਚੁੱਕੇ ਦੀ ਵੀਡੀਓ ਸਾਹਮਣੇ ਆ ਚੁੱਕੀ ਹੈ।
ਹੂੰ
ਸੋ ਇਹ ਚੀਜ਼ਾਂ ਕੋਈ ਇੱਕਾ ਦੁੱਕਾ ਨਹੀਂ, ਕਿਉਂਕਿ ਦੇਖੋ ਇਹ ਗੱਲਾਂ, ਕਿਉਂਕਿ ਡਾਕਟਰ ਕੋਲ ਜਦੋਂ ਕੋਈ ਪਹੁੰਚਦਾ ਗੱਲਾਂ ਲੁਕਦੀਆਂ ਨਹੀਂ, ਅਤੇ ਡਾਕਟਰ ਜਦੋਂ ਆਪਸ 'ਚ ਮਿਲਦੇ ਨੇ ਗੱਲਾਂ ਥੋੜ੍ਹੀਆਂ ਬਹੁਤ ਨਿਕਲ ਆਉਂਦੀਆਂ ਨੇ, ਪਤਾ ਲੱਗ ਜਾਂਦਾ ਕਿ ਬਹੁਤ ਉੱਚੇ ਰੁਤਬਿਆਂ 'ਤੇ ਬੈਠਿਆਂ ਦੇ ਵਿੱਚ ਵੀ ਇਹ ਚੀਜ਼ਾਂ ਨਾ ਸਿਰਫ ਔਰਤ ਵੱਲੋਂ, ਯਾਨੀ ਕਿ ਤੁਸੀਂ ਕਹੋ ਕਿ ਸ਼ਿਕਾਇਤ ਕੀਤੀ ਜਾਂਦੀ ਹੈ ਕਿ ਉਹਦੇ ਪਤੀ ਨੇ ਉਹਦੇ ਨਾਲ ਮਾਰ ਕੁਟਾਈ ਕੀਤੀ, ਬਲਕਿ ਉਲਟ ਵੀ ਜੇ ਕਿ ਕੋਈ ਔਰਤ ਇਸ ਅਹੁਦੇ 'ਤੇ ਬੈਠ ਕੇ ਕਾਫੀ ਜ਼ਿਆਦਾ ਪਤੀ ਨੂੰ ਦਬਾਉਂਦੀ ਵੀ ਜੇ।
ਹੂੰ ਹੂੰ ਜੀ ਹੂੰ ਹੂੰ
ਉਹ ਬਿਲਕੁਲ ਉਹੀ ਚੀਜ਼ ਕਈ ਵਾਰ ਜਿਵੇਂ ਘਰੋਂ ਕੁਛ ਇਹੋ ਜਿਹਾ ਸੁਣਿਆ ਤਾਂ ਜਾ ਕੇ ਦਫ਼ਤਰ ਵਿੱਚ ਬਹੁਤ ਸਾਰੀਆਂ ਜੋ ਉੱਚੇ ਅਹੁਦੇ 'ਤੇ ਬੈਠੀਆਂ ਔਰਤਾਂ ਦੇ ਦੀ ਬਦਸਲੂਕੀ ਆਪਣੇ ਅਧੀਨ ਕੰਮ ਕਰ ਰਹੇ ਮਰਦਾਂ ਉੱਤੇ ਵੀ ਵੇਖੀ ਗਈ ਜੇ, ਬਹੁਤ ਵੱਡੀ ਗਿਣਤੀ 'ਚ, ਥੋੜ੍ਹੀ ਨਹੀਂ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਅਸੀਂ ਇਹ ਇਸ ਰੁਤਬੇ 'ਤੇ ਪਹੁੰਚੇ ਹਾਂ ਅਤੇ ਸਾਨੂੰ ਹੱਕ ਦੇ ਦਿੱਤਾ ਗਿਆ ਕਿ ਅਸੀਂ ਸਾਰੀ ਦੁਨੀਆ ਦੀਆਂ ਔਰਤਾਂ ਦਾ ਗੁੱਸਾ ਇੱਥੇ ਹੀ ਕੱਢਣਾ ਅਤੇ ਅਸੀਂ ਦਿਖਾਉਣਾ ਕਿ ਅਸੀਂ ਮਰਦਾਂ ਦੇ ਬਰਾਬਰ ਦੀ ਪਾਵਰ ਰੱਖਦੀਆਂ।
ਹੂੰ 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 ਆਮ ਤੌਰ ਦੇ ਉੱਤੇ ਜਿਹੜੇ ਨਾਰੀਵਾਦ ਦਾ ਝੰਡਾ ਚੁੱਕਦੇ ਆ, ਉਹਨਾਂ ਦਾ ਗਿਲਾ ਸ਼ਿਕਵਾ ਰਹਿੰਦਾ ਹੈ ਕਿ ਮਰਦ ਨੇ ਥੋੜ੍ਹਾ ਠੇਕਾ ਲੈ ਲਿਆ ਸਾਰੇ ਕੰਮਾਂ ਦਾ। ਜਦੋਂ ਔਰਤ ਕਾਬਲ ਬਣ ਵੀ ਜਾਂਦੀ ਹੈ, ਬਣਨਾ ਵੀ ਚਾਹੀਦਾ, ਸਾਰਿਆਂ ਨੂੰ ਮੌਕੇ ਵੀ ਮਿਲਣੇ ਚਾਹੀਦੇ ਆ, ਪਰ ਜਿਵੇਂ ਤੁਸੀਂ ਦੱਸਿਆ ਕਿ ਕਈ ਵਾਰੀ ਆਪਦੇ ਤੋਂ ਕਮਜ਼ੋਰ ਅਹੁਦੇ ਉੱਤੇ ਬੈਠਾ ਹਮਸਫਰ ਉਹ ਵੀ ਸ਼ਿਕਾਰ ਹੁੰਦਾ ਰਹਿੰਦਾ ਕਿਤੇ ਨਾ ਕਿਤੇ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ, ਕਿਉਂਕਿ ਜਦੋਂ ਦੇਖੋ ਮੈਂ ਜਿਵੇਂ ਪਹਿਲਾਂ ਕਿਹਾ ਸੀ, ਸ਼ੋਹਰਤ ਤਾਂ ਕਿਰਪਾ ਰੱਬ ਦੀ, ਆਮ ਬੰਦੇ ਨੂੰ ਹਾਸਲ ਹੁੰਦੀ ਨਹੀਂ, ਪਰ ਜਦੋਂ ਹੋ ਜਾਏ ਉਹਨੂੰ ਜਰਨਾ ਅਤੇ ਉਹਦੇ ਨਾਲ ਨਿਮਰਤਾ ਰੱਖਣੀ, ਇਹ ਕੋਈ ਵਿਰਲਾ ਹੀ ਕਰ ਸਕਦਾ, ਕਿਉਂਕਿ ਹਉਮੈ ਜਾਂ ਹੈਂਕੜ ਤਾਂ ਗੁਰਬਾਣੀ 'ਚ ਵੀ ਹੈ ਵੀ ਉਹ ਤਾਂ ਬਦੋ ਬਦੀ ਨਾਲ ਤੁਰ ਕੇ ਪਹੁੰਚ ਜਾਂਦੀ ਹੈ, ਪਰ ਅਸੀਂ ਰੱਬ ਨਹੀਂ ਹਾਂ ਕਿ ਅਸੀਂ ਨਾ ਉਸ ਉੱਚੇ ਅਹੁਦੇ 'ਤੇ ਹਾਂ ਜਿਹਨੂੰ ਅਸੀਂ ਕਹਿ ਸਕੀਏ ਕਿ ਗੁਰੂ ਦਾ ਕੋਈ ਰੁਤਬਾ ਹਾਸਲ ਕਰ ਜਾਏ ਕਿ ਉਹ ਨਿਮਰਤਾ ਨਾਲ ਸਭ ਕੁਝ ਸਹਿੰਦਾ ਰਹੇ, ਉਸ ਤਰ੍ਹਾਂ ਦੇ ਅਸੀਂ ਨਹੀਂ ਹਾਂ, ਇਨਸਾਨ ਹਾਂ।
ਹੂੰ ਜੀ ਹੂੰ ਜੀ ਹੂੰ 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 ਹੂੰ
ਸੋ ਜਦੋਂ ਵੀ ਤੁਸੀਂ ਦੇਖਦੇ ਹੋਵੋਗੇ ਕੋਈ ਇਸ ਤਰੀਕੇ ਦੀ ਔਰਤ ਅਗਾਂਹ, ਜਾਂ ਤਾਂ ਉਹ ਰਬੜ ਸਟੈਂਪ ਹੈ, ਫਿਰ ਤਾਂ ਉਹ ਦੱਬੀ ਹੋਈ ਹੈ ਘਰ 'ਚ, ਪਰ ਜਦੋਂ ਉਹ ਆਪਣਾ ਜਲਵਾ ਦਿਖਾਉਂਦੀ ਜੇ ਜਾਂ ਰੋਬ ਦਿਖਾਉਂਦੀ ਜੇ ਸੀਟ ਤੇ, ਖਿਮਾ ਕਰਿਓ, ਬਹੁਤ ਸਾਰੀਆਂ ਦੇ ਘਰਾਂ ਵਿੱਚ ਉਹਨਾਂ ਦੇ ਪਤੀ ਜ਼ਲਾਲਤ ਵੀ ਸਹਿੰਦੇ ਨੇ, ਥੋੜ੍ਹੀ ਨਹੀਂ, ਕਈ ਵਾਰ ਕੁਬੋਲ ਇਸ ਹੱਦ ਤੱਕ ਬੋਲ ਦਿੱਤੇ ਜਾਂਦੇ ਨੇ ਕਿ ਉਹ ਸ਼ਾਇਦ ਕੋਈ ਵੀ ਬੰਦਾ, ਔਰਤ ਹੋਏ ਜਾਂ ਮਰਦ, ਬਰਦਾਸ਼ਤ ਨਹੀਂ ਕਰ ਸਕਦਾ।
ਜੀ ਜੀ
ਤੇ ਇੱਕ ਮੇਲ ਈਗੋ ਹੁੰਦੀ ਜੇ, ਤੁਸੀਂ ਸਮਝ ਸਕਦੇ ਹੋ, ਜਿਹੜੀ ਟੁੱਟਦੀ ਜੇ, ਉਹਨੂੰ ਸੱਟ ਵੱਜਦੀ ਜੇ। ਸੋ ਇਹੋ ਜਿਹੇ ਕਈ ਵਾਰ ਰਿਸ਼ਤੇ ਟੁੱਟਦੇ ਵੀ ਨੇ, ਉਹ ਡਾਈਵੋਰਸਿਸ ਵੀ ਹੁੰਦੇ ਨੇ, ਸਿੰਗਲ ਵੂਮਨ ਵੀ ਤੁਰਦੀਆਂ ਨੇ। ਤੇ ਫਿਰ ਕਈ ਥਾਈਂ ਕੀ ਹੁੰਦਾ ਜੇ ਕਿ ਜਿਹੜੀ ਔਰਤ ਦਬਾ ਕੇ ਰੱਖੀ ਗਈ ਹੋਏ, ਸੌਰੀ, ਉਹ ਕਈ ਵਾਰ ਫਿਰ ਜਦੋਂ ਅੱਤ ਹੋ ਜਾਏ ਨਾ, ਉਦੋਂ ਵਿਦਰੋਹ ਕਰਦੀ ਜੇ, ਕਿ ਕੋਈ ਇੱਕ ਜੱਜ ਕਹਿੰਦੀ ਜੇ ਕਿ ਮੇਰੇ ਨਾਲ ਹੁਣ ਬਸ ਅੱਤ ਹੋ ਗਈ, ਹੁਣ ਮੈਨੂੰ ਇੱਛਾ ਮੌਤ ਦੇ ਦਿਓ। ਬਿਲਕੁਲ ਇਸੇ ਤਰ੍ਹਾਂ ਕੋਈ ਫਿਰ ਔਰਤ, ਵਕੀਲ ਔਰਤ ਕਹਿੰਦੀ ਜੇ ਕਿ ਬਸ ਹੁਣ ਮੇਰੇ ਸੁਪੀਰੀਅਰ ਨੇ ਮੇਰੇ ਨਾਲ ਇਸ ਕਦਰ ਜ਼ਲਾਲਤ ਕੀਤੀ ਹੈ ਕਿ ਮੈਂ ਇਸ ਸਰੀਰਕ ਸ਼ੋਸ਼ਣ ਤੋਂ ਹੁਣ ਤੌਬਾ ਕਰ ਰਹੀ ਹਾਂ, ਬਸ। ਉਦੋਂ ਆਮ ਤੌਰ ਤੇ ਬਜਾਏ ਕਿ ਥੋੜ੍ਹਾ ਜਿਹਾ ਸਮਾਜ ਉਸ ਪ੍ਰਤੀ ਨਰਮ ਹੋਏ, ਪਹਿਲਾ ਸਵਾਲ ਕਹਿੰਦਾ, ਕਿਉਂ ਬਈ ਬੀਬਾ, ਪਹਿਲੀ ਵਾਰ 'ਚ ਕਿਉਂ ਨਹੀਂ ਚੀਕੀ?
ਜ਼ਿਆਦਾਤਰ ਇਹੀ ਹੁੰਦਾ ਸਵਾਲ।
ਪਰ ਇਹ ਸਮਾਜ, ਮੈਂ ਤੁਹਾਨੂੰ ਹੀ ਪੁੱਛਦੀ ਹਾਂ ਕਿ ਅੱਜ ਜੇ ਕੋਈ ਬਲਾਤਕਾਰ ਪੀੜਤਾ ਵੀ ਹੋਏ ਨਾ, ਜੇ ਨਾਬਾਲਗ ਬੱਚੀ ਵੀ ਹੋਏ, ਤਾਂ ਇਹ ਸਮਾਜ ਕੀ ਬੋਲਦਾ ਜੇ ਕਿ ਜੇ ਪੰਜ ਵਰਿਆਂ ਦੀ ਬਾਲੜੀ ਦਾ ਬਲਾਤਕਾਰ ਹੋਇਆ ਤਾਂ ਅਸੀਂ ਗੁਨਾਹਗਾਰ ਉਸੇ ਨੂੰ ਠਹਿਰਾਉਂਦੇ ਹਾਂ ਕਿ ਫਰੋਕ ਪਾ ਕੇ ਨਿਕਲੀ ਸੀ। ਜੇ ਦਸ ਵਰਿਆਂ ਦੀ ਬਾਲੜੀ ਦਾ ਹੋਇਆ ਤਾਂ ਭਾਈ ਇਹਨੇ ਜੀ ਨੂਡਲਸ ਖਾਧੇ ਸੀ, ਇਹਦੇ ਕੋਲ ਮੋਬਾਈਲ ਏ, ਉਸ ਕਾਰਨ ਇਹਦਾ ਬਲਾਤਕਾਰ ਹੋਣਾ ਕੀ ਜਾਇਜ਼ ਕਰਾਰ ਦੇ ਦਿੱਤਾ ਜਾਂਦਾ। ਤੇ ਮੈਂ ਇੱਕ ਬਹੁਤ ਵੱਡਾ ਤੇ ਚੁੱਭਵਾਂ ਸਵਾਲ ਤੁਹਾਨੂੰ ਅੱਜ ਪੁੱਛਣ ਲੱਗੀ ਹਾਂ ਹਰ ਸੁਣਨ ਵਾਲੇ ਨੂੰ ਕਿ ਜਦੋਂ ਇਹੋ ਜਿਹੇ ਬਲਾਤਕਾਰੀ ਨਿਕਲਦੇ ਨੇ ਬਾਹਰ, ਜਾਂ ਤਾਂ ਉਹਨਾਂ ਨੂੰ ਤੁਸੀਂ ਵੱਡੀਆਂ ਵੱਡੇ ਅਹੁਦਿਆਂ ਦੇ ਨਾਲ ਨਵਾਜ ਦਿੱਤਾ ਜਾਂਦਾ ਤੇ ਜਾਂ ਫਿਰ ਕਹਿ ਦਿੱਤਾ ਜਾਂਦਾ ਚਲੋ ਜੀ ਭਾਂਡੇ ਮਾਂਜਣ ਦੀ ਸੇਵਾ ਲਾ ਦਿੰਦੇ ਹਾਂ ਗੁਰਦੁਆਰਿਆਂ ਵਿੱਚ, ਕੀ ਉਹ ਸਾਰੇ ਜਿੰਨੇ ਗੁਨਾਹ ਕੀਤੇ ਹੋਏ ਮਾਫ ਹੋ ਜਾਂਦੇ ਨੇ? ਤਾਂ ਕੀ ਉਸ ਔਰਤ ਉੱਤੇ ਜਿਸ ਦੀ ਪੱਤ ਲੁੱਟੀ ਗਈ, ਇਹ ਸਾਰੇ ਦੇ ਸਾਰੇ ਧੱਬੇ ਕੀ ਉੱਥੇ ਵੀ ਸਮਾਜ ਸਾਫ਼ ਮੰਨੇਗਾ? ਯਾਨੀ ਇਹ ਸਜ਼ਾ ਬਹੁਤ ਹੈ ਇੱਕ ਔਰਤ ਦੀ ਪੱਤ ਲੁੱਟਣ ਦੀ ਕਿ ਭਾਂਡੇ ਮਾਂਜ ਲਏ ਤੇ ਉਹ ਸਾਫ਼ ਹੋ ਗਿਆ? ਕਿ ਉਹਦੇ ਅੰਦਰ ਮਨ ਅੰਦਰਲੀ ਉਹ ਭਾਵਨਾ ਜੋ ਗੰਦਗੀ ਭਰੀ ਸੀ ਜਿਸ ਨੇ ਉਸ ਹੱਦ ਤੱਕ ਉਹਨੂੰ ਲੈ ਲੈ ਕੇ ਗਿਆ, ਕਿ ਉਹ ਭਾਵਨਾ ਸਾਫ਼ ਹੋ ਗਈ? ਇਹ ਕਿਸ ਤਰ੍ਹਾਂ ਦੀਆਂ ਸਜ਼ਾਵਾਂ ਨੇ? ਯਾਨੀ ਜੇ ਅਸੀਂ ਅੰਤਰਰਾਸ਼ਟਰੀ ਪੱਧਰ ਤੇ ਕਹਿੰਦੇ ਹਾਂ ਕਿ ਟਿਲ ਡੈਥ ਅੰਦਰ ਉਹਨਾਂ ਨੂੰ ਤਾੜ ਦੇਣਾ ਚਾਹੀਦਾ, ਤਾਂ ਸਾਡੇ ਇਸ ਭਾਰਤ ਦੇ ਵਿੱਚ ਕਿਉਂ ਆਖਰ ਜਿਹੜਾ ਵੀ ਸਰੀਰਕ ਸ਼ੋਸ਼ਣ ਕਰਦਾ ਹੋਏ ਔਰਤ ਦਾ, ਉਹਨੂੰ ਅਸੀਂ ਉੱਚੇ ਅਹੁਦਿਆਂ ਨਾਲ ਨਵਾਜਦੇ ਹਾਂ, ਪਾਰਲੀਮੈਂਟ ਦੀਆਂ ਸੀਟਾਂ ਦੇ ਦਿੰਦੇ ਹਾਂ, ਰਾਜ ਸਭਾਵਾਂ ਵਿੱਚ ਲੈ ਜਾਂਦੇ ਹਾਂ? ਕਿਉਂ ਆਖਰ ਕਿਉਂ ਕਿਉਂ ਉਹ ਦੁਬਾਰਾ ਖੜ੍ਹੇ ਹੁੰਦੇ ਨੇ ਤੇ ਫਿਰ ਚੋਣਾਂ ਵਿੱਚ ਉੱਥੇ ਤੁਸੀਂ ਦੇਖਦੇ ਹੋ, ਹੁਣ ਮੈਂ ਨਾਮ ਉਹਨਾਂ ਦਾ ਵੀ ਨਹੀਂ ਲੈਣਾ ਚਾਹੁੰਦੀ ਜੋ ਖੇਤਰੀ ਪਾਰਟੀ ਦੇ ਜਿਨ੍ਹਾਂ ਦੇ ਵੀਡੀਓਜ਼ ਤੱਕ ਲੀਕ ਹੋਈਆਂ ਤੇ ਉਹ ਅੱਜ ਛਾਤੀ ਠੋਕ ਕੇ ਕਹਿੰਦੇ ਨੇ ਮੈਨੂੰ ਵੋਟਾਂ ਪਾਓ। ਹੱਦ ਹੀ ਹੋ ਗਈ। ਯਾਨੀ ਸਾਡੇ ਤੇ ਲਾਹਨਤ ਹੈ ਕਿ ਸਾਡੇ ਘਰਾਂ ਵਿੱਚ ਧੀਆਂ ਭੈਣਾਂ ਨਹੀਂ ਨੇ। ਜੇ ਅਸੀਂ ਦੇਖ ਚੁੱਕੇ ਕਿਸੇ ਦਾ ਚਰਿੱਤਰ ਕਿਸ ਤਰ੍ਹਾਂ ਦਾ, ਕਿਵੇਂ ਚੁਣ ਕੇ ਅਗਾਂਹ ਲਿਆ ਦਿੰਦੇ ਹਾਂ? ਤੇ ਜਿਹੜੇ ਉਹਨਾਂ ਦੇ ਨਾਲ ਖੜ੍ਹੇ ਹੁੰਦੇ ਨੇ ਕਿ ਅਸੀਂ ਨਾਲ ਖੜ੍ਹੇ ਹਾਂ, ਅੱਜ ਭਲਾ ਉਹਨਾਂ ਦਾ ਕਿਰਦਾਰ ਕੋਈ ਪੁੱਛੇਗਾ ਕਿਸ ਤਰ੍ਹਾਂ ਦਾ ਜੇ? ਕਿਵੇਂ ਜਾਇਜ਼ ਠਹਿਰਾਉਂਦੇ ਨੇ ਕਿ ਅਸੀਂ ਜਿਹਦੇ ਨਾਲ ਬੈਠੇ ਪ੍ਰੈਸ ਕਾਨਫਰੰਸਾਂ ਕਰ ਰਹੇ ਹਾਂ, ਛਾਤੀਆਂ ਠੋਕ ਕੇ ਖੜੇ ਹਾਂ, ਭਾਈ ਤੁਹਾਡੀ ਧੀ ਤੇ ਇਸੇ ਤਰ੍ਹਾਂ ਅੱਖ ਪਈ ਹੁੰਦੀ, ਤੁਹਾਡੀ ਭੈਣ ਤੇ, ਤੁਹਾਡੀ ਪਤਨੀ ਤੇ, ਕੀ ਜਾਇਜ਼ ਕਰਾਰ ਦੇਣਾ ਸੀ? ਕਿਵੇਂ ਖੜੇ ਹਾਂ ਅਸੀਂ ਉਹਨਾਂ ਦੇ ਨਾਲ? ਉਹ ਖੜੇ ਹੋਣ ਵਾਲਿਆਂ ਦਾ ਚਰਿੱਤਰ ਸਪਸ਼ਟ ਹੋ ਜਾਂਦਾ ਕਿ ਉਹ ਸਾਰੇ ਹੀ ਉਸੇ ਸੋਚਦੇ ਨੇ ਜਿਹੜੇ ਮੰਨਦੇ ਨੇ ਕਿ ਇਹ ਜਾਇਜ਼ ਹੈ।